ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਸੁੱਖੇ ਵਾਲਾ ਜੀ, ਤਹਿਸੀਲ ਬਾਈ ਨੂੰ ਪੈਂਦਾ ਜੀਰਾ ਤੇ ਜ਼ਿਲ੍ਹਾ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ ਤੁਹਾਡੇ ਵਾਸਤੇ ਨਗ ਲੈ ਕੇ ਆਏ ਆ ਜੀ 7, ਤੇ ਸੱਤੇ ਦੇ ਸੱਤੇ ਗੱਭਣ ਹੀ ਆ, ਲਗਭਗ ਹਫ਼ਤੇ 10 ਦਿਨਾਂ ਦੇ ਆਸ-ਪਾਸ ਕੱਚੀਆਂ ਨੇ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਤੇ ਮੇਰੀ ਸਪੈਸ਼ਲ ਬੇਨਤੀ ਹੈ ਵੀਰੇ, ਕੋਈ ਜੇ ਸੂਇਆ ਸਵਾਇਆ ਨਗ ਹੁੰਦਾ ਤਾਂ ਆਪਦੀ ਚੋ ਕੇ ਲੈ ਜਾਇਆ ਕਰੋ, ਤੇ ਜੇ ਕੋਈ ਗੱਭਣ ਹੁੰਦਾ ਤਾਂ ਆਪਦੇ ਥਣ ਪਾਸ ਕਰਕੇ ਲੈ ਜਾਇਆ ਕਰੋ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਸੁੱਖੇ ਵਾਲਾ ਵੀਰੇ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾੜਾ ਤੇ ਮੋਗੇ ਤੋਂ 20 ਕਿਲੋਮੀਟਰ ਵਾੜਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
9781230900 ਵੀਰੇ।
ਠੀਕ ਹੈ ਵੀਰੇ, ਕਿੰਨੇ ਨਗ ਹੈ ਜੀ ਅੱਜ?
ਇਸ ਟਾਈਮ ਆਪਣੇ ਕੋਲ 7 ਵੜਾਂ ਰਹਿ ਗਈਆਂ ਵੀਰੇ, 3 ਕੁ ਵੜਾਂ ਪਹਿਲਾਂ ਸੇਲ ਹੋ ਗਈਆਂ ਵਾ।
ਸੇਲ ਹੋ ਗਈਆਂ, 10 ਨਗ ਸੀਗੇ।
ਹਾਂਜੀ, 10 ਨਾਲ ਸੀਗੀ ਆ।
ਠੀਕ ਹੈ ਜੀ, ਕਿੱਧਰੋਂ ਸ਼ੁਰੂ ਕਰਕੇ ਵੀਰੇ?
ਇੱਧਰੋਂ ਹੀ ਕਰ ਦਿੰਦੇ ਆ ਜੀ।
ਠੀਕ ਹੈ, ਸੂਆ ਕਿੰਨਵਾਂ ਜੀ?
ਇਹ ਵੱਛੀ ਨੇ ਪਹਿਲੇ ਸੂਏ ਸੂਣਾ ਬਰਾੜ ਵੀਰੇ।
ਦੰਦੋ ਜੀ?
ਦੰਦ ਨਹੀਂ ਚੈੱਕ ਕੀਤੇ, ਐਵੇਂ ਮੈਂ ਹੁਣ ਕਹਿ ਦਵਾਂ ਚੌਗੀ ਜਾਂ ਛਿੱਗੀ ਆ ਇਹ।
ਭਲਾ ਪੂਰੀ ਮੰਨ ਕੇ ਆ ਜੀ।
ਹਾਂ ਹਾਂਜੀ, ਤੇ ਪਰ ਸੂਆ ਪਹਿਲਾ, ਹਫ਼ਤੇ ਦੀ ਕੱਚੀ ਮੰਨੋ ਮੰਨ ਲਓ।
ਠੀਕ ਹੈ ਜੀ। ਠੀਕ ਹੈ ਜੀ।
ਕੱਦ ਕੁੱਦ ਪੂਰਾ ਵੀਰੇ, ਥਣ ਲੇਵਾ ਬਹੁਤ ਚੰਗਾ ਵਾ।
ਥਣਾਂ ਦੀ ਗਾਰੰਟੀ ਹੈ ਜੀ?
ਥਣ ਕੋਈ ਵੀ ਵੈੜ ਆ ਵੀਰੇ ਹਨਾ, ਜੇ ਤਾਂ ਅਗਲੇ ਨੇ ਆਨਲਾਈਨ ਮੰਗਾਉਣੀ ਭਾਵੇਂ ਗੱਡੀ ਤੋਂ ਉਤਰਦੀ ਦੇਖ ਲਵੇ, ਜੇ ਘਰੇ ਆਉਣਾ ਚਲੋ ਪਾਸ ਕਰ ਹੀ ਲੈਣੀ ਆ।
ਠੀਕ ਠੀਕ ਹੈ ਜੀ। ਫਿਰ ਤਾਂ ਪਾਸ ਕਰ ਹੀ ਲੈਣੇ ਆ ਜੀ।
ਹਾਂਜੀ, ਜਿਹੜਾ ਬਾਕੀ ਰਹੀ ਗੱਲ ਦੁੱਧ ਦੀ ਵੀਰੇ, ਜਿੰਨਾ ਮਾਲਕਾਂ ਨੇ ਦੁੱਧ ਦੱਸਿਆ ਆਪਾਂ ਉਹ ਦੱਸਾਂਗੇ, ਬਾਕੀ ਕੋਈ ਵੀ ਭਰਾ ਆਪਣੀ ਸਮਝ ਨਾਲ ਲੈ ਲਵੇ।
ਆ ਦੁੱਧ ਸੇਵਾ ਦਾ, ਜੇ ਕੋਈ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ, ਜੇ ਘੱਟ ਕਰ ਲੂ ਤਾਂ ਇਹਨੇ ਪਾਈਆ ਵੀ ਨਹੀਂ ਦੇਣਾ।
ਦੁੱਧ ਸੇਵਾ ਦਾ ਜੀ। ਬਿਲਕੁਲ ਵੀਰੇ, ਬਿਲਕੁਲ ਬਿਲਕੁਲ ਜੀ।
ਤੋਰ ਕੇ ਦਿਖਾ ਦਿਓ ਜੀ। ਸੂਆ ਪਹਿਲਾ ਜੀ, ਜਿਹੜੇ ਦਿਨ ਹੁੰਦੇ ਆ ਵੀਰੇ 2-4 ਦਿਨ ਗਾਂਹ ਪਿਛਾਂਹ ਹੋ ਸਕਦੇ ਹੁੰਦੇ ਆ।
ਦਿਨ ਵੀ ਵੀਰੇ ਹੋ ਜਾਂਦੇ, ਕਿਉਂਕਿ ਆਪਾਂ ਨੂੰ ਮਾਲਕਾਂ ਦੇ ਦੱਸੇ ਹੁੰਦੇ ਆ, ਕਈ ਵਾਰ ਪਸ਼ੂ 2 ਦਿਨ ਇੱਧਰ ਉੱਧਰ ਵੀ ਲੈ ਜਾਂਦਾ।
ਸਹੀ ਗੱਲ ਆ ਜੀ, ਇੱਧਰ ਉੱਧਰ ਹੋ ਸਕਦੇ ਆ।
ਵੱਡੀ ਵੱਛੀ ਆ ਵੀਰੇ, ਕੁਆਲਿਟੀ ਕੂਲਟੀ ਬਹੁਤ ਆ।
ਮੇਨ ਗੱਲ ਥਣਾਂ ਦੀ, ਉਹ ਡਨ ਹੋਣਗੇ, ਭਾਰ ਪਿੱਛੇ ਦੀ ਗਾਰੰਟੀ ਹੋਊ। ਜੇ ਕੋਈ ਸੱਜਣ ਆਨਲਾਈਨ ਲੈ ਕੇ ਜਾਂਦਾ ਤਾਂ ਬਾਈ ਕਹਿੰਦਾ ਗੱਡੀ ਤੋਂ ਉੱਤਰਦੀ ਪਾਸ ਕਰ ਲਵੇ, ਤੇ ਜੇ ਕੋਈ ਘਰੇ ਆ ਗਿਆ ਫਿਰ ਤਾਂ ਵੀਰੇ ਪਾਸ ਕਰਕੇ ਲੈ ਜਾਣੀ ਆ। ਬਾਕੀ ਥਣ ਪੂਰਾ ਟੌਪ ਦਾ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਹਫ਼ਤੇ ਦੇ ਆਸ-ਪਾਸ ਕੱਚੀ ਆ ਜੀ। ਬਾਲ ਢਿੱਲਾਂ ਹਵਾਨੇ 'ਚ ਬਹੁਤ ਪਈਆਂ ਨੇ, ਸਾਰੀਆਂ ਵਾਲ ਢਿੱਲਾਂ ਕਰਮ ਵਾਲੇ ਨੇ ਕੱਢ ਕੇ ਸੋਹਣਾ ਸੋਹਣਾ ਫਿਟਨੈਸ ਵਾਲਾ ਹਵਾਨਾ ਜੀ। ਬਾਕੀ ਦੁੱਧ ਤੁਹਾਡੀ ਸੇਵਾ ਦਾ। ਬੈਕ ਸਾਈਡ ਤੋਂ ਵੀ ਥਣ ਚੈੱਕ ਕਰ ਲਓ ਜੀ,
ਬਰਾੜ ਹਜੇ ਤਾਂ ਜੇ ਹਫਤਾ ਕੱਢ ਗਈ ਨਾ ਵੀਰੇ ਵੱਛੀ, ਬਾਹਲਾ ਹੀ ਸੋਹਣਾ ਲੇਵਾ ਬਣਾ ਜੂਗੀ, ਪੂਰਾ ਟੌਪ ਹੀ ਬਣਾ ਜੂਗੀ।
ਫਿਰ ਪੂਰਾ ਟੌਪ ਦਾ ਬਣਾ ਲਓ। ਠੀਕ ਹੈ ਜੀ।
ਹਾਂਜੀ, ਇਹਦਾ ਬਰਾੜ 42,000 ਚੋਂ ਮਾਨਤਾਨ ਕਰ ਦਾਂਗੇ ਵੀਰੇ।
ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ? ਜਾਇਜ਼ ਜਮਾ।
ਮੁੱਲ ਸਾਰਿਆਂ ਦੇ ਜਾਇਜ਼ ਹੀ ਹੋਣਗੇ ਤੇ ਵਿੱਚੋਂ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ। ਵਿੱਚੋਂ ਮਾਨਤਨ ਜਾਇਜ਼ ਡਿਮਾਂਡ ਆ, ਉੱਦਾਂ ਜੇ ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ।
ਹਾਂਜੀ,
42,000 ਦੀ ਵੱਛੀ ਮਿਲ ਜੂ, ਵਿੱਚੋਂ ਛੋਟ ਛੱਪਾ ਖੁੱਲ੍ਹਾ ਹੀ ਹੋ ਜੂ। 2 ਨੰਬਰ ਵੀਰੇ, ਸੂਆ ਕਿੰਨੂੰ?
ਇਹ ਵੈੜ ਦੇ ਵੀਰੇ ਦੂਜੇ ਸੂਏ ਸੂਣਾ, ਪਿਓਰ ਜਰਸੀ, ਫੁੱਲ ਕੁਆਲਿਟੀ ਆ, ਵਜਨ ਬਹੁਤ ਆ, ਲੇਵਾ ਬਹੁਤ ਆ।
ਕੁਆਲਿਟੀ ਵਜਨ ਵਾਲੀ ਹੈ। ਸਹੀ ਗੱਲ ਹੈ ਜੀ,
ਦਿਨ ਬਸ ਇਹ 3 4, ਹਾਂ ਇਹ ਨਹੀਂ ਪਤਾ 2 ਦਿਨਾਂ ਨੂੰ ਵੀ ਸੂ ਪਵੇ ਵੀ ਐਡ ਕੇ ਇੰਨੀ ਕੁ ਕੱਚੀ ਆ, ਤਿਆਰ ਮੰਨ ਲਓ।
ਤਿਆਰੀਆਂ 'ਚ ਹੀ ਆ। ਠੀਕ ਹੈ, ਤਿਆਰ ਮੰਨ ਕੇ ਆਵੇ ਜੀ। ਕਿੰਨਾ ਕੁ ਪਾਜੂ ਵੀਰੇ ਦੁੱਧ?
14 ਕਿਲੋ ਦੁੱਧ ਵੀਰੇ ਮਾਲਕਾਂ ਨੇ ਦੱਸਿਆ, ਬਾਕੀ ਭਰਾ ਅਗਲਾ ਵੇਖ ਲਵੇ ਮੈਂ ਕਿੰਨਾ ਲੈ ਸਕਦਾ ਹਨਾ।
ਠੀਕ ਹੈ ਜੀ, ਕਿੰਨਾ ਲੈ ਸਕਦਾ।
ਹਾਂਜੀ,
ਫੇਸ ਕੁਆਲਿਟੀ ਸੋਹਣੀ ਆ, ਛੋਟਾ ਜਿਹਾ ਕੰਨ ਆ ਜੀ। ਕੁਆਲਿਟੀ ਤੁਸੀਂ ਖੁਦ ਹੀ ਚੈੱਕ ਕਰ ਲਓ, ਰੰਗ ਪ੍ਰਿੰਟ ਦੀ ਵੀ ਚੰਗੀ ਆ। ਤੋਰ ਦਿਓ ਜੀ ਨਾਲ ਦੀ ਨਾਲ।
ਲੇਵਾ ਜੀ ਨਾ ਢਿੱਲ ਢੁੱਲ ਬਥੇਰੀ ਬਣਾ ਜੂਗੀ ਵੀਰੇ।
ਬਾਕੀ ਸਹੀ ਗੱਲ ਹੈ ਜੀ, ਹਵਾਨਾ ਹੁਣ ਵੀ ਸੋਹਣਾ ਤਿਆਰ ਕੀਤਾ ਹੋਇਆ ਜੀ। ਬਾਕੀ 2-4 ਦਿਨ ਡੇਟ ਮੁਤਾਬਕ ਪਏ ਆ, ਤੁਸੀਂ ਚਾਹੇ ਤਿਆਰ ਹੀ ਮੰਨ ਕੇ ਆ ਜਾਓ, ਕਿਉਂਕਿ ਕਰਮ ਵਾਲੀ ਭਲਾਂ ਪਾਈ ਬੈਠੀ ਆ, ਪਾਈ ਜਾਂਦਾ ਪਸ਼ੂ। ਕਈ ਵਾਰ ਗੱਡੀ ਕਾਰਨ, ਦੂਰ ਜਾਣ ਕਾਰਨ, ਸਫ਼ਰ ਕਾਰਨ ਸੂ ਵੀ ਸਕਦਾ, ਤੇ ਜੇ ਜੀ ਲਾ ਗਿਆ ਤੇ 2 ਦਿਨ ਪਸ਼ੂ ਕੱਢ ਵੀ ਸਕਦਾ। ਮਾਲਕਾਂ ਨੇ 14 ਕਿਲੋ ਕਹਿ ਕੇ ਦਿੱਤੀ ਹੈ ਜੀ, ਤੁਸੀਂ ਜਿੰਨਾ ਮਰਜ਼ੀ ਮੰਨ ਲਓ, ਤੁਸੀਂ ਆਪਦੀ ਸਮਝ ਨਾਲ ਚੋਣਾ ਜੀ।
ਥਣ ਥੋੜਾ ਸੋਹਣਾ ਵੀਰੇ, ਥੋੜੀ ਭਾਲ ਜੀ ਪੈ ਗਈ ਵੈੜ ਨੂੰ।
ਬਾਕੀ ਥੋੜ੍ਹੀ ਜਿਹੀ ਭਾਲ ਪੈ ਗਈ ਜੀ, ਬਾਕੀ ਥਣ ਪੂਰਾ ਚੰਗਾ ਜੀ।
ਹਾਂ, ਬਹੁਤ ਠੰਡੀ ਠੰਡੀ ਆ, ਥਣ ਬਹੁਤ ਸੋਹਣੇ ਆ ਮੰਨ ਲਓ। ਹਾਂਜੀ।
ਤੇ ਇਹਦੀ ਡਿਮਾਂਡ ਜੀ?
ਇਹਦਾ 45 ਚੋਂ ਵੀਰੇ ਮਾਨਤਾਨ ਹੋ ਜਾਊਗਾ।
ਸੀ ਜੋੜਾ ਲੈ ਜੇ ਸੱਜਣ ਜੀ ਕੋਈ।
ਵੀਰੇ ਮੁੱਲ ਤਾਂ ਪਹਿਲਾਂ ਹੀ ਜਾਇਜ਼ ਹੈ ਨਾ, ਬਾਕੀ ਚਲੋ ਥੋੜਾ ਕਿੰਨਾ ਮਾਨਤਾਨ ਵੱਧ ਹੋ ਜਾਊਗਾ।
ਠੀਕ ਹੈ ਜੀ, ਥੋੜਾ ਕਦਮ ਜ਼ਿਆਦਾ ਹੋ ਜੂ।
ਹਾਂਜੀ।
45,000 ਰੁਪਈਆ ਡਿਮਾਂਡ ਹੈ ਜੀ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਤੇ 3 ਨੰਬਰ ਨਗ ਸੂਆ।
ਇਹ ਵੈੜ ਨੇ ਵੀ ਵੀਰੇ ਦੂਜੇ ਸੂਏ ਸੂਣਾ ਵਾ, 14 ਕਿਲੋ ਦੁੱਧ ਹੀ ਇਹਦਾ ਦੱਸਿਆ ਵਾ, ਦਿਨ ਇਹ ਹਫ਼ਤੇ ਤੋਂ 10 ਦਿਨ ਲੈ ਜਾਊਗੀ।
ਠੀਕ ਹੈ ਜੀ, ਠੀਕ ਹੈ ਜੀ, ਡੇਟ ਮੁਤਾਬਕ।
ਹਾਂਜੀ ਹਾਂਜੀ।
ਠੀਕ ਹੈ ਜੀ, ਥਣਾਂ ਦੀ ਡਨ ਹੋਊਗੀ।
ਥਣਾਂ ਦੀ ਤੁਹਾਨੂੰ ਦੱਸਿਆ ਵੀ ਕੋਈ ਵੀ ਵੈੜ ਆ ਮੰਨ ਲਓ ਹਨਾ ਵੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਰੰਗ ਪ੍ਰਿੰਟ ਜਾਤ ਬਰੀਡ ਦੀ ਇਹ ਵੀ ਚੰਗੀ ਹੈ ਜੀ। ਡੇਟ ਮੁਤਾਬਕ ਹਫਤਾ 10 ਦਿਨ ਲੈ ਜੂਗੀ। 14 ਕਿਲੋ ਦੀ ਬਾਈ ਕਹਿੰਦਾ ਮਾਲਕਾਂ ਨੇ ਰਿਪੋਰਟ ਦੱਸੀ ਆ।
ਵੱਡੀ ਵੈੜ ਆ ਵੀਰੇ, ਕੁਆਲਿਟੀ ਵਾਲੀ, ਲੰਮੀ ਲੰਮੀ ਬਹੁਤ ਆ,
ਸਹੀ ਗੱਲ ਆ, ਕੁਆਲਿਟੀ ਵੇਲ ਵੀ ਚੰਗੀ ਆ। ਬਾਕੀ ਫੋਟ ਸ਼ਾਂਖ ਕਿਸੇ ਦੇ ਵੀ ਨਹੀਂ ਭੋਰਾ ਜੀ, ਵੇਲ ਵਾਲੀ ਆ, ਬਰੀਡ ਵਾਲੀ ਆ ਜੀ।
ਬੂਥੀ ਬਾਥੀ ਵਾਲੀ ਸੋਹਣੀ ਆ ਵੀਰੇ,
ਕੁਆਲਿਟੀ ਕਰੋ ਜੀ ਚੈੱਕ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਜੀ, ਕੱਲਾ ਕੱਲਾ ਨਿਖੜਮਾ ਲੱਗਿਆ ਵਾ। ਜਿਹੜਾ ਵੀਰੇ ਸੂਆ ਹੁੰਦਾ, ਮੈਂ ਪਹਿਲਾਂ ਵੀ ਕਹਿੰਦਾ ਹੁੰਦਾ, ਤੁਸੀਂ ਜਿਹੜਾ ਮਰਜ਼ੀ ਮੰਨ ਲਿਆ ਕਰੋ, ਉਹਦੀ ਕੋਈ ਜਦਾਈ ਨਹੀਂ। ਇਹ ਦੂਜਾ ਸੂਆ ਸੀਗੀ ਜੀ। ਬਾਕੀ ਕੁਆਲਿਟੀ ਨੇੜੇ ਤੋਂ ਚੈੱਕ ਕਰ ਲਓ, ਢਿੱਲਾਂ ਬਹੁਤ ਪਈਆਂ ਨੇ ਹਵਾਨੇ 'ਚ।
ਬਹੁਤ ਸੋਹਣਾ ਲੇਵਾ ਕੱਢ ਜੂਗੀ ਵੀਰੇ, ਐਨ ਫਿਟਿੰਗ ਵਾਲਾ, ਢਿੱਲ ਢੁੱਲ ਬਹੁਤ ਆ।
ਫਿਟਿੰਗ ਵਾਲਾ, ਸਹੀ ਗੱਲ ਹੈ ਜੀ, ਫਿਟਿੰਗ ਵਾਲਾ ਹਵਾਨਾ ਤਿਆਰ ਕਰਨਾ, ਕਿਉਂਕਿ ਹਜੇ ਦਿਨ ਪਏ ਆ ਜੀ।
ਹਾਂਜੀ।
10 ਦਿਨਾਂ ਤੱਕ ਦਾ ਪੂਰਾ ਟੌਪ ਦਾ ਹਵਾਨਾ ਤਿਆਰ ਕਰੂ। ਤੇ ਡਿਮਾਂਡ ਕੀ ਰਹਿਣ ਵਾਲੀ?
ਇਹਦਾ ਵੀ ਵੀਰੇ 45 ਚੋਂ ਮਾਨਤਾ ਨਹੀਂ ਕਰ ਦਾਂਗੇ।
ਇਹਦਾ ਵੀ ਜਾਇਜ਼ ਡਿਮਾਂਡ ਹੀ ਆ, 45,000 ਰੁਪਏ ਚ ਮਾਣ ਤਾਣ ਹੋ ਜੂ।
ਹਾਂਜੀ। ਬਹੁਤ ਚੰਗੀਆਂ ਵੈੜਾਂ ਵੀਰੇ, ਮੰਨ ਲਓ ਦੂਜੇ ਸੂਏ ਵਜਨ ਵਾਲੀਆਂ।
ਇਹੀ ਵੀਰੇ ਜੇ ਜਮਾ ਤਿਆਰ ਹੁੰਦੀਆਂ ਫਿਰ ਕਿਹੜੀਆਂ ਦੇਣੀਆਂ ਸੀਗੀਆਂ ਇਹ ਭਾਅ 'ਚ ਜੀ।
ਬਿਲਕੁਲ ਵੀਰੇ ਬਿਲਕੁਲ।
ਇਹ ਅੱਜ ਕੱਚੀਆਂ ਨੇ, ਜੇ ਕੋਈ 10 ਦਿਨ ਸਾਂਭ ਕੇ ਵੇਚ ਲੂ ਤਾਂ 4 ਪੈਸੇ ਚਲੋ ਉਹ ਬਣਾ ਲੂਗਾ, ਤੇ ਜੇ ਘਰ ਵਾਲਾ ਲੈ ਜੂ ਤਾਂ ਉਹਦਾ 4 ਪੈਸਿਆਂ ਦਾ ਫਾਇਦਾ ਹੋ ਜੂ। 4 ਨੰਬਰ ਨਗ ਵੀਰੇ ਸੂਆ ਕਿੰਨਾ?
4 ਨੰਬਰ ਬਰਾੜ ਦੂਜਾ ਸੂਆ ਵੀਰੇ, ਬਹੁਤ ਹੀ ਜ਼ਿਆਦਾ ਕੁਆਲਿਟੀ ਵਾਲੀ ਬੱਚੀ ਆ।
ਕੁਆਲਿਟੀ ਚੰਗੀ। ਸਮਾਂ ਕਿੰਨਾ ਕੁ ਲੈਂਦੀ ਹੈ?
ਹਾਂਜੀ। ਸਮਾਂ ਇਹਨੇ 15 ਦਿਨ ਲੈ ਜਾਣੇ ਵੀਰੇ, ਮੰਨ ਕੇ ਚੱਲੋ 15, ਕੋਈ 2 ਦਿਨ ਉੱਤੇ ਵੀ ਜਾ ਸਕਦੀ ਆ।
ਠੀਕ ਹੈ ਜੀ, ਡੇਟ ਮੁਤਾਬਕ 15 ਲੈ ਜੂ। ਸਹੀ ਗੱਲ, ਇੱਕ ਹਿਸਾਬ ਦਾ ਮੰਨ ਕੇ ਚੱਲੋ ਬਈ ਹਵਾਨਾ ਸ਼ੁਰੂ ਕੀਤਾ ਹਜੇ।
ਸ਼ੁਰੂ ਕੀਤਾ। ਹਾਂਜੀ।
ਸਹੀ ਗੱਲ ਆ, ਪਰ ਸੰਭੀ ਭਲੀ ਪੂਰੀ ਆ ਜੀ।
ਬਹੁਤ ਜ਼ਿਆਦਾ ਵਜਨ ਆ ਵੀਰੇ,
ਸ਼ਾਈਨਿੰਗ ਵਾਲੀ ਸਕਿਨ ਆ, ਵਜਨ ਵੀ ਚੰਗਾ ਜੀ, ਸਾਫ ਆ ਜੀ।
ਰੰਗ ਰੁੰਗ ਸਾਰੀ ਸਾਫ ਆ ਵੀਰੇ ਜਿੰਨੀ ਵੀ ਆ।
ਥਣ ਪੂਰਾ ਟੌਪ ਦਾ ਲੱਗਿਆ, ਫੋਟ ਸ਼ਾਂਕ ਇਹਦੇ ਵੀ ਨਹੀਂ ਪੂਰਾ।
ਹਾਂਜੀ।
ਥਣ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਜੀ। ਤੋਰ ਕੇ ਦਿਖਾ ਦੀ ਵੀਰੇ। ਡੇਟ ਮੁਤਾਬਕ 15 ਦਿਨ ਪਏ ਆ ਜੀ, 2-4 ਦਿਨ ਗਾਂਹ ਪਿਛਾਂਹ ਵੀ ਹੋ ਸਕਦੇ।
ਇਹ ਬੱਚੀ ਨਾ ਜੇ ਹੁਣੇ ਆਈ ਆ ਵੀਰੇ, ਡਰਦੀ ਆ ਤਾਂ ਹੀ ਹੁਣੇ ਆਈ ਆ ਜੇ, ਮਿੰਟ 10 ਹੀ ਹੋਏ ਆ।
ਤਾਜੀ ਆਈ ਆ, ਹਜੇ ਪੱਠੇ ਪੁੱਠੇ ਨਹੀਂ ਖਾਦੇ ਹੋਣੇ।
ਹਾਂਜੀ।
ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਤਾਜ਼ਾ ਆਇਆ ਪਸ਼ੂ, ਥੋੜਾ ਜਿਹਾ ਉੱਪਰ ਆ ਕਰੀ ਜਾਂਦਾ ਬਾਈ ਕਹਿੰਦਾ ਹਜੇ ਗੱਡੀ ਚੋਂ ਲਾਈ ਹੈ ਜੀ। ਬਾਕੀ ਥਣ ਤੁਸੀਂ ਇੱਧਰਲੇ ਪਾਸੇ ਤੋਂ ਵੀ ਚੈੱਕ ਕਰ ਲਓ, ਢਿੱਲ ਬਹੁਤ ਪਈ ਹੈ। ਜਿਹੜੇ ਹਿਸਾਬ ਨਾਲ ਹਵਾਨੇ 'ਚ ਝੋਲ ਆ ਵੀਰੇ, ਸੋਹਣਾ ਹਵਾਨਾ ਤਿਆਰ ਕਰੂਗੀ, ਕਿਉਂਕਿ ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ ਆ। ਤੇ ਡਿਮਾਂਡ ਵੀਰੇ ਦੀ?
ਇਹਦਾ ਵੀ ਵੱਛੀ ਦਾ 45 ਚੋਂ ਮਾਣੀ ਕਰ ਦਾਂਗੇ ਵੀਰੇ, ਤਿੰਨਾਂ ਦਾ 45 45 ਹੈ ਇਹਨਾਂ ਦਾ।
ਇਹਦਾ ਵੀ ਅੱਜ ਕੱਚੀ ਆ। ਠੀਕ ਹੈ, ਤਿੰਨਾਂ ਦਾ 45 45 ਆ ਜੀ, ਤਿੰਨੇ ਇਕੱਠੀਆਂ ਲੈ ਜੂ ਤਾਂ ਭਾਅ ਥੋੜਾ ਜਿਹਾ ਲੈਸ ਹੋ ਜਾਊਗਾ।
ਹਾਂਜੀ ਹਾਂਜੀ।
ਅੱਗੇ ਨਗ ਆ ਗਿਆ ਵੀਰੇ 5 ਨੰਬਰ ਜੀ, ਸੂਆ ਕਿੰਨਵਾਂ ਜੀ?
5 ਨੰਬਰ। ਹਾਂਜੀ। ਇਹਨੇ ਦੂਜਾ ਸੂਆ ਸੂਣਾ ਬਰਾੜ, ਵੱਧ ਤੋਂ ਵੱਧ ਹਫ਼ਤੇ ਦੀ ਕੱਚੀ ਆ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
13 ਕਿਲੋ ਦੁੱਧ ਦੱਸਿਆ ਮਾਲਕਾਂ ਨੇ, ਠੀਕ ਆ ਜੀ। ਤੇ ਸਾਰੀ ਜਿੰਨੀ ਕੁ ਸਾਫ ਆ, ਭਾਅ ਵੀ ਬਹੁਤ ਵਧੀਆ ਜੀ।
ਭਾਅ ਵੀ ਛੋਟਾ।
ਹਾਂਜੀ।
ਇੱਕ ਵੀਰੇ ਆ ਵੈਸੇ ਹੀ ਆ ਟੈਮਕਣਾ ਜਿਹਾ ਜੀ।
ਇਹ ਨਹੀਂ ਵੀਰੇ, ਇਹ ਨਹੀਂ ਚੱਲਦੀ ਗੀ, ਮੰਨ ਲਓ ਇਹ ਤਾਂ ਵੈਸੇ ਆਮ ਹੀ ਆਪਾਂ ਨੂੰ ਪਤਾ ਗਾਵਾਂ ਚ ਆ ਜਾਂਦੀਆਂ।
ਠੀਕ ਹੈ ਜੀ, ਆ ਹੀ ਜਾਂਦੀ ਹੈ, ਪਰ ਹੈ ਵੀ ਇਹ ਮਾੜੀ ਜੀ ਆ ਜੀ,
ਮਾੜੀ ਜੀ ਇਹ ਤਾਂ ਲਾਉਣੀ ਹੋਈ ਆਪਾਂ ਲਾ ਵੀ ਦੇਵਾਂਗੇ, ਜੇ ਕਿਸੇ ਗਾਹਕ ਨੇ ਕਹਿਤਾ ਰਬੜ ਚੜਾ ਦਾਂਗੇ, ਇਹ ਤਾਂ ਪਤਾ ਹੀ ਨਹੀਂ ਲੱਗਣਾ।
ਰਬੜ ਚੜਾਈ ਜਾਵੇ ਤਾਂ ਸਹੀ ਗੱਲ ਆ, ਇਹ ਤਾਂ ਲੈ ਵੀ ਜਾਊਗੀ।
ਬਾਕੀ ਥਣ ਲੇਵੇ ਦੀ ਬਹੁਤ ਸਾਫ ਆ ਵੀਰੇ, ਗੋਲ ਮਟੋਲ ਜੀ ਆ, ਵਜਨ ਬਹੁਤ।
ਚੰਗੀ ਆ, ਗੋਲ ਮਟੋਲ ਆ। ਛੋਟਾ ਜਿਹਾ ਭਾਅ ਕਰਦੇ ਫਿਰ, ਇੱਕ ਦਾ ਆਫਰ ਕਰਦੇ ਜਮਾ ਲੈਣ ਦੇਣ, ਬਸ ਇਹ ਲੈਣਾ ਹੀ ਆ, 100 ਰੁਪਏ ਛੱਡ।
ਬਸ ਲੈਣ ਦੇਣੀ ਵੀਰੇ। ਬਸ ਯੈਸ ਨੋ ਜੀ, 36,000 ਦੀ ਵੱਛੀ ਦੇ ਦਾਂਗੇ ਵੀਰੇ, 36,000 ਦੀ ਬਾਈ।
ਯੈਸ ਨੋ ਜੀ। 36,000 ਦੇ, 25-30 ਹਜ਼ਾਰ ਤਾਂ ਖਾਲੀ ਵੱਛੀ ਮਿਲਦੀ ਹੈ।
ਬਈ ਖਾਲੀ ਆਉਂਦੀ ਆ ਫਿਰ, ਮੰਨ ਕੇ ਚੱਲ ਹੁਣ ਇਹਨੇ ਸਾਰੀ ਗਰਮੀ ਆ ਨਾ, ਬੰਨੀ ਵੀ ਨਜ਼ਾਰੇ ਰੱਖਣੇ ਆ।
ਦੁੱਧ ਵੀ ਪਿਆਉਣਾ ਤੇ ਬਾਕੀ ਬੱਚਾ ਕਰਮ ਵਾਲੀ ਚੰਗਾ ਦੇਗੀ, ਉਹ ਚਲੋ ਅਗਲੇ ਦੀ ਕਿਸਮਤ।
ਚੰਗਾ ਦੇਗੀ, ਬਾਕੀ ਦੇਣਾ ਵੀ ਮੱਝਾਂ ਵਰਗਾ ਦੁੱਧ ਬਾਈ ਇਹਨੇ, ਨਾ ਗਰਮੀ ਮੰਨੇ।
ਸਹੀ ਗੱਲ ਆ, ਮੱਝਾਂ ਵਰਗਾ ਦੇਣਾ। 20-25 ਹਜ਼ਾਰ ਦੀ ਤਾਂ ਤੁਹਾਨੂੰ ਪਤਾ ਖਾਲੀ ਵੱਛੀ ਆਉਂਦੀ ਆ, ਤੇ 36,000 ਚ ਤੁਹਾਨੂੰ ਵਹਿੜ ਮਿਲ ਜਾਣੀ ਆ ਜੀ।
ਬਾਕੀ ਬਰਾੜ ਜਦੋਂ ਹਫ਼ਤੇ ਨੂੰ ਤਿਆਰ ਹੋ ਗਈ, ਲੇਵਾ ਬਹੁਤ ਬਣਾ ਜੂ ਵੀਰੇ।
ਲੇਵਾ ਬਹੁਤ ਬਣਾ ਜਾਣਾ ਜੀ, ਵਜਨ ਵਾਲੀ ਆ, ਸਹੀ ਗੱਲ ਆ ਜੀ।
ਹਾਂਜੀ, ਵਜਨ ਵਾਲੀ ਆ।
36,000 ਚ ਬਾਈ ਕਹਿੰਦਾ 100 ਰੁਪਿਆ ਛੋੜ ਹੀ ਹੋਊ, ਹੁਣ ਕੋਈ ਬਾਹਲਾ ਸੌਦੇਬਾਜ਼ੀ ਚ ਨਾ ਪਵੇ, ਬਸ ਲੈਣਾ ਹੀ ਆ ਜੀ ਇਹ।
ਹੁਣ ਮੁੱਲ ਨਹੀਂ ਵੀਰੇ ਇਹ, ਮੰਨ ਲਓ ਲੈਣ ਦੇਣ ਆ। ਹਾਂਜੀ।
ਤੇ ਇਦੋਂ ਘੱਟ ਤਾਂ ਵੀਰੇ ਫਿਰ ਆਉਂਦਾ ਵੀ ਕੀ ਆ, ਤੁਹਾਨੂੰ ਪਤਾ ਬਈ ਅੱਜ ਕੱਲ੍ਹ ਗਾਈਆਂ ਮੱਝਾਂ ਦੇ ਰੇਟ ਜ਼ਿਆਦਾ, ਕਿਉਂਕਿ ਪਸ਼ੂ ਮਿਲਦਾ ਬਹੁਤ ਘੱਟ ਆ ਤੇ ਗਾਹਕ ਜ਼ਿਆਦਾ। ਸੋਹਣਾ ਕੱਟ ਵਾਲਾ ਹਵਾਨਾ ਜੀ, 36,000 ਚ ਮਾਨਤਾਨ ਹੋ ਜਾਊਗਾ। ਅੱਗੇ ਦੋ ਨਗ ਇਹ ਵੀਰੇ ਵੱਡੀਆਂ ਜਰਸੀਆਂ ਆਪਾਂ ਕਹਿ ਸਕਦੇ ਆ।
ਇਹ ਦੋਨੇ ਵਹਿੜਾਂ ਵੱਡੀਆਂ ਵੀਰੇ, ਮੰਨ ਲਓ ਇੱਕੋ ਘਰੋਂ ਹੀ ਲਈਆਂ ਆਪਣੀਆਂ ਫਾਰਮ ਦੇ ਵਿੱਚੋਂ।
ਠੀਕ ਹੈ ਜੀ। ਇੱਕ ਹੋਰ ਗੱਲ ਵੀਰੇ, ਇਹ ਸਨੱਖ ਪੁਣਾ ਵੀ ਵੈੜਾਂ 'ਚ ਜ਼ਿਆਦਾ ਤੇ ਹਾਈਟ ਵੀ ਉਹਨਾਂ ਨਾਲੋਂ ਪੂਰੀ ਚੰਗੀ ਆ,
ਹਾਈਟ ਵੀ ਵੀਰੇ ਸਾਰੀਆਂ ਮੰਨ ਲਓ ਵੀ ਚਲੋ ਚੰਗੀਆਂ ਹਨਾ ਆਪਦੀ ਜਗ੍ਹਾ ਤੇ ਮੰਨ ਲਓ।
ਚੰਗੀ ਆ ਜੀ, ਸਹੀ ਗੱਲ ਆ ਜੀ।
ਹਾਂਜੀ।
ਤੇ ਇਹ ਤੋਂ ਸ਼ੁਰੂ ਕਰਦੇ ਹਾਂ 6 ਨੰਬਰ ਨਗ, ਸੂਆ ਕਿੰਨਵਾਂ ਵੀਰੇ?
ਇਹ ਵਹਿੜ ਨੇ ਵੀਰੇ ਦੂਜੇ ਸੂਏ ਸੂਣਾ ਵਾ, ਬਾਹਲੀ ਜ਼ਿਆਦਾ ਕੁਆਲਿਟੀ ਬਰੀਕ, ਜਿਵੇਂ ਮੇਲਿਆਂ 'ਚ ਨਹੀਂ ਵੱਛੀਆਂ ਆਉਂਦੀਆਂ ਵੀਰੇ, ਉਦਾਂ ਦਾ ਰੰਗ ਤੇ ਉਦਾਂ ਦੀ ਕੁਆਲਿਟੀ ਆ।
ਕੁਆਲਿਟੀ ਵਾਲੀ ਆ, ਹਾਂ ਹੱਦੋਂ ਵੱਧ ਕੁਆਲਿਟੀ, ਜਿਵੇਂ ਆਪਾਂ ਕਹਿੰਦੇ ਨਾ ਸਪੈਸ਼ਲ ਤਿਆਰ ਕਰਾਈ ਆ, ਉਹ ਚੀਜ਼ ਆ ਹੈ, ਪਰ ਨੈਚੁਰਲ ਆ ਵੀਰੇ ਇਹ।
ਹਾਂਜੀ, ਉਹ ਚੀਜ਼ ਆ ਵੀਰੇ ਬਿਲਕੁਲ ਜੀ। ਐਂ ਲੱਗਦਾ ਜਿਵੇਂ ਕਟਿੰਗ ਕੁਟਿੰਗ ਕੀਤੀ ਹੁੰਦੀ ਹੈ ਬੱਚੇ ਦੀ।
ਕਟਿੰਗ ਕੁਟਿੰਗ ਕੀਤੀ ਹੁੰਦੀ ਹੈ ਜੀ।
6 ਦੰਦ ਆ ਬਰਾੜ ਮੂੰਹ ਤੋਂ ਇਹ ਵੀਰੇ, ਦਿਨ ਲਊਗੀ 20 ਵੀਰੇ ਜੇ ਡੇਟ ਮੁਤਾਬਕ, ਠੀਕ ਹੈ ਜੀ।
ਠੀਕ ਹੈ ਜੀ, ਡੇਟ ਮੁਤਾਬਕ। ਠੀਕ ਹੈ ਜੀ,
ਜਿਹੜਾ ਮਾਲਕ ਨੇ ਦੁੱਧ ਪਹਿਲੇ ਸੂਏ ਦਾ 16 ਤੋਂ 17 ਦੱਸਿਆ ਵੀਰੇ ਹਨਾ, ਬਾਕੀ ਚਲੋ ਅਗਲਾ ਆਪਦੀ ਸਮਝ ਨਾਲ ਲੈ ਲਵੇ।
ਠੀਕ ਹੈ ਜੀ, ਸਮਝ ਨਾਲ ਹੈ ਜੀ।
ਹਾਂਜੀ।
ਠੀਕ ਹੈ, ਕਿੰਨੇ ਦਿਨ ਲੈਂਦੀ ਹੈ ਜੀ?
ਇਹਦੇ 20 ਦਿਨ ਪਏ ਵੀਰੇ।
20 ਦਿਨ।
ਹਾਂਜੀ।
ਤੋੜ ਕੇ ਦਿਖਾ ਦੀ ਵੀਰੇ। ਕੁਆਲਿਟੀ ਦਾ ਵੀਰੇ ਅੰਤ ਕੋਈ ਨਹੀਂ ਗਾ।
ਹਾਂ, ਇਹ ਤੇ ਕਰੈਕਟਰ ਬਾਹਲੇ ਚੰਗੇ ਆ ਵੀਰੇ ਬੱਚੀ ਦੇ।
ਐਂਡ ਸਹੀ ਗੱਲ ਹੈ, ਕਰੈਕਟਰ ਬਹੁਤ ਚੰਗੇ ਆ ਜੀ। 20 ਕਿਲੋ ਦਾ ਰਿਕਾਰਡ, 20 ਕਿਲੋ ਦਾ ਰਿਕਾਰਡ ਆ ਜੀ, 17 ਕਿਲੋ ਦਾ ਜੀ, 20 ਦਿਨ ਬਾਕੀ ਆ ਜੀ, 17 ਕਿਲੋ ਦਾ ਰਿਕਾਰਡ ਆ।
ਨਾ 17 ਕਿਲੋ ਦਾ ਵੀਰੇ, 20 ਦਿਨ ਬਾਕੀ ਆ। ਹਾਂਜੀ।
ਬਾਕੀ ਸਨੱਖ ਪੁਣਾ ਬਹੁਤ ਜ਼ਿਆਦਾ ਜੀ ਵੈੜ 'ਚ, ਥਣ ਪੂਰਾ ਟੌਪ ਦਾ ਲੱਗਿਆ, ਫੋੜ ਛਾਂਕ ਇਹਦੇ ਵੀ ਨਹੀਂ ਭੋਰਾ। ਇੱਧਰਲੀ ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਠੰਡੀ ਸੀਲ ਥਣਾਂ ਦੀ ਡਨ ਹੋਊਗੀ। ਹਵਾਨਾ ਸ਼ੁਰੂ ਕਰ ਲਿਆ ਤੇ ਜਿੱਦੇ ਤਿਆਰ ਹੋਊਗੀ ਉਹੀ ਗੱਲ ਹੋ ਜਾਣੀ ਬਈ ਮੇਲਿਆਂ 'ਚ ਖੜਨ ਵਾਲੀ ਆ, ਜਿਹੜੇ ਹਿਸਾਬ ਨਾਲ ਖੂਬਸੂਰਤੀ ਆ ਵੈੜ ਦੀ ਜੀ।
ਵੀਡੀਓ ਤੇ ਪਤਾ ਨਹੀਂ ਕਿਵੇਂ ਤੁਹਾਨੂੰ ਦਿਖਦ ਰਹੀ ਹੋਊਗੀ, ਪਰ ਜੇ ਕੋਈ ਆ ਕੇ ਵੇਖੂਗਾ ਤਾਂ ਸਹੀ ਗੱਲ ਆ, ਸਨੱਖ ਪੁਣਾ ਬਾਹਲਾ ਵੈੜ ਚ ਜੀ।
ਮੁੜਦਾ ਨਹੀਂ ਵੀਰੇ ਅਗਲਾ। ਹਾਂਜੀ।
ਤੇ ਇਹਦੀ ਕੱਚੀ ਕੱਚੀ ਦੀ ਡਿਮਾਂਡ ਵੀਰੇ?
ਬਰਾੜ ਵੱਛੀ ਦੀ ਤਾਂ ਕੀਮਤ ਹੀ ਹੈ ਨਹੀਂ ਵੀਰੇ ਤਿਆਰ ਹੁੰਦੀ ਤਾਂ ਹਨਾ, ਪਰ ਅੱਜ ਆਪਾਂ ਕੱਚੀ ਕੱਚੀ ਵੱਛੀ 55,000 ਰੁਪਏ ਦੀ ਦੇ ਦੇਣੀ ਆ।
ਤਿਆਰ ਹੋਈ ਦੀ ਹੈ ਨਹੀਂ ਜੀ
ਹੁਣ ਤੁਸੀਂ ਆਪ ਹੀ ਦੇਖ ਲਓ ਵੀ ਇਹਦਾ ਮੁੱਲ ਆ ਜਾਂ ਨਜਾਇਜ਼ ਆ ਜਾਂ ਜਾਇਜ਼ ਆ।
ਅੱਜ। ਸਹੀ ਗੱਲ ਹੈ, ਇਹ 55,000 ਚ ਜਮਾ ਜਾਇਜ਼ ਆ ਵੀਰੇ।
ਹਾਂਜੀ, ਜਿੱਦਣ ਤਿਆਰ ਹੋ ਗਈ ਨਾ, ਠੰਡੀ ਠੁੰਡੀ ਦੇਖ ਲੈ ਕਿੰਨੀ ਆ, ਲੈ ਬਹੁਤ ਸੋਹਣੀ ਝੋਲੀ ਕੱਢੂਗੀ।
ਜਿੱਦੇ ਵੀਰੇ ਤਿਆਰ ਹੋ ਗਈ ਨਾ ਤੇ ਉਹਦੇ ਗੱਲਬਾਤ ਹੀ ਕੋਈ ਹੋਰ ਹੋਣੀ ਆ, ਦੁਨੀਆ ਮਗਰ ਫਿਰੂ ਉਹਦੇ ਵੀਰੇ ਜਿੱਦੇ ਤਿਆਰ ਹੋ ਗਈ। ਤੇ ਅੱਗੇ ਆ ਗਿਆ ਵੀਰੇ ਨਗ 7 ਨੰਬਰ ਜੀ, ਇਹ ਥੋੜਾ ਜਿਹਾ ਕ੍ਰੋਸ ਅੰਗ ਪੈ ਜਾਂਦਾ।
ਹਾਂਜੀ, ਇਹ ਹਲਕਾ ਜਿਹਾ 10-15% ਹੀ ਕ੍ਰੋਸ ਆ ਬਰਾੜ, ਜ਼ਿਆਦਾ ਨਹੀਂ ਮੰਨ ਲਓ ਸਾਹੀਵਾਲ ਦਾ।
ਠੀਕ ਹੈ ਜੀ, ਹਾਂਜੀ
ਤੇ 16 ਕਿਲੋ ਦੁੱਧ ਦੱਸਿਆ ਇਹਦਾ, ਤੇ 20 ਦਿਨ ਹੀ ਇਹਦੇ ਬਾਕੀ ਆ।
ਠੀਕ ਹੈ ਜੀ। 20 ਦਿਨ ਹੀ ਪਏ ਆ।
ਹਾਂਜੀ, ਪਲੀ ਪੁਲੀ ਬਹੁਤ ਆ, ਵਜਨ ਇਹਦਾ ਵੀ ਬਹੁਤ ਆ।
ਠੀਕ ਹੈ ਜੀ, ਠੰਡੀ ਆ ਪੂਰੀ ਵੀਰੇ।
ਮੈਂ ਕਿਹਾ ਜਿੱਦਾਂ ਮਰਜ਼ੀ ਬਈ,
ਠੀਕ ਹੈ ਜੀ, ਇਹ ਥੋੜਾ ਜਿਹਾ ਸਾਹੀਵਾਲ ਦਾ ਕ੍ਰੋਸ ਆ ਜਾਂਦਾ, ਪਰ ਫਾਇਦਾ ਹੀ ਹੈ ਵੀਰੇ, ਗਰਮੀਆਂ ਦਾ ਤੋਹਫਾ ਇਹ ਉਦੋਂ ਵੀ ਚੰਗਾ।
ਹਲਕਾ ਜਿਹਾ ਹੀ ਆ, ਕੋਈ ਜ਼ਿਆਦਾ ਨਹੀਂਗਾ। ਚਮਕ ਚੁਮਕ ਬਾਹਲੀ ਆ ਵੱਛੀ ਜੀ ਵੀਰੇ।
ਚਮਕ ਦਮਕ ਇਹਦੀ ਵੀ ਬਹੁਤ ਆ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਫੋਟ ਛਾਂਕ ਇਹਦੇ ਵੀ ਨਹੀਂ ਭੋਰਾ। ਕੁਆਲਿਟੀ ਤੁਸੀਂ ਖੁਦ ਹੀ ਚੈੱਕ ਕਰ ਸਕਦੇ ਹੋ ਜੀ। 20 ਦਿਨ ਡੇਟ ਮੁਤਾਬਕ ਪਏ ਆ ਜੀ, ਬਾਕੀ ਇੱਕ ਅੱਧਾ ਦਿਨ ਪਸ਼ੂ ਕਈ ਵਾਰ ਉੱਪਰ ਵੀ ਲਿਜਾ ਸਕਦਾ। ਇਹਦੀ ਕੀ ਡਿਮਾਂਡ ਰਹਿਣ ਵਾਲੀ ਹੈ ਜੀ?
ਬਰਾੜ ਵੱਛੀ ਇਹ ਵੀ ਬਿਲਕੁਲ ਜਾਇਜ਼ ਜਿਹੜੀ, ਬਸ 52 ਚੋਂ ਮਾਨਤਾਨ ਕਰ ਦਾਂਗੇ।
52,000 ਚ ਛੋਟੇ ਛੋਟੇ ਭਾਈ ਆ ਜੀ।
ਹਾਂ, ਬੱਚੀ ਦੇਖ ਲੈ ਕਿੱਡੀ ਚੰਗੀ ਆ ਨਾ।
52,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ, ਜਾਇਜ਼ ਡਿਮਾਂਡ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲਦਾ।
ਇਹ ਵੀ ਬੱਚੀ ਭਾਵੇਂ ਤਿਆਰ ਹੋਵੇ 65 ਦੀ ਵੇਚ ਲਈਏ ਬਰਾੜ।
ਸਹੀ ਗੱਲ ਹੈ ਜੀ, ਇਹ ਬੱਚੀ ਦੇ ਕੀਮਤੀ ਹਨ।
ਠੀਕ ਆ, ਤੇ ਆਹ ਵੱਛੀ ਦੀ ਤਾਂ ਕੀਮਤ ਹੀ ਹੈ ਨਹੀਂ ਕੋਈ। ਹਾਂਜੀ।
ਬਾਕੀ ਨੰਬਰ ਸਕਰੀਨ ਤੇ ਚੱਲਦਾ ਰਹੂਗਾ ਜੀ। ਧੰਨਵਾਦ।